ਰਹੇ ਹੋ ਵੀ ਸਾਰਾ ਇੱਥੇ ਬਾਹਰ ਲੱਗੇ ਹੋਏ ਆ, ਸਾਰੇ ਪਾਸੇ ਲੋਕਾਂ ਨੂੰ ਪਤਾ ਲੱਗਦਾ ਵੀ ਕਾਰਡ ਇੱਥੇ ਬਣਦੇ ਆ। ਤੁਹਾਡੀ ਰਜਿਸਟ੍ਰੇਸ਼ਨ ਹੋ ਜਾਏਗੀ, ਤੁਸੀਂ ਐਲੀਜੀਬਲ ਹੋ ਗਏ, ਕਾਰਡ ਦੋ ਤੋਂ ਤਿੰਨ ਹਫ਼ਤੇ ਚ ਆਏਗਾ। ਉਹ ਇਸੇ ਤਰ੍ਹਾਂ ਸਾਡੇ ਜਿਹੜੇ ਵਲੰਟੀਅਰਸ ਆ, ਤੁਹਾਨੂੰ ਇਕੱਠੇ ਕਰਕੇ ਜਾਂ ਤੁਹਾਡੇ ਘਰ ਘਰ ਜਾ ਕੇ ਕਾਰਡ ਦੇ ਕੇ ਆਉਣਗੇ। ਤਕਰੀਬਨ ਤਕਰੀਬਨ ਸਾਡੀ ਜਿਹੜੀ ਕੋਸ਼ਿਸ਼ ਹੈ ਕਿ ਹਰ ਮੁਹੱਲੇ ਦੇ ਵਿੱਚ, ਹਰ ਵਾਰਡ ਦੇ ਵਿੱਚ, ਹਰ ਵਾਰਡ ਦੇ ਵਿੱਚ ਤਕਰੀਬਨ ਬਣ ਗਏ ਹੋਏ ਆ। ਹਰ ਪਿੰਡ ਦੇ ਵਿੱਚ ਸਾਡੀ ਕੋਸ਼ਿਸ਼ ਆ, ਜਿਹੜੇ ਵੱਡੇ ਪਿੰਡ ਆ ਉਹਨਾਂ ਦੇ ਵਿੱਚ ਬਣ ਗਏ ਹੈਗੇ ਆ। ਅਗਲੇ ਦੋ ਤਿੰਨ ਮਹੀਨੇ ਵਿੱਚ ਪੰਜਾਬ ਦੇ ਤਿੰਨ ਕਰੋੜ ਲੋਕਾਂ ਦੀ ਜੇਬ ਦੇ ਵਿੱਚ ਅਸੀਂ ਦਸ ਲੱਖ ਮੁੱਖ ਮੰਤਰੀ ਸਿਹਤ ਯੋਜਨਾ ਦਾ ਕਾਰਡ ਪਾ ਦਾਂਗੇ।
ਡਾਕਟਰ ਸਾਹਿਬ ਅਹ ਡਾਕਟਰ ਸਾਹਿਬ, ਅੱਜ ਪਹਿਲਾ ਪੜਾਅ ਸ਼ੁਰੂ ਹੋ ਗਿਆ patiala ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਅੱਜ ਤੁਸੀਂ ਦੇਖ ਰਹੇ ਹੋ ਵੀ ਸਾਰਾ ਇੱਥੇ ਬਾਹਰ ਲੱਗੇ ਹੋਏ ਆ, ਸਾਰੇ ਪਾਸੇ ਲੋਕਾਂ ਨੂੰ ਪਤਾ ਲੱਗਦਾ ਵੀ ਕਾਰਡ ਇੱਥੇ ਬਣਦੇ ਆ। ਔਰ ਸਾਡੇ ਜਿਹੜੇ ਯੂਥ ਕਲੱਬ ਦੇ ਵਲੰਟੀਅਰਸ ਆ, ਉਹ ਘਰ ਜਾ ਕੇ ਪਰਚੀਆਂ ਦੇ ਰਹੇ ਆ, ਪਰਚੀਆਂ ਕੱਟ ਕੇ। ਲੋਕਾਂ ਦੇ ਵਿੱਚ ਬੜਾ ਇੰਥੂਸੀਆਜ਼ਮ ਹੈ, ਜੋਸ਼ ਹੈ, ਗ੍ਰੈਟੀਟਿਊਡ ਹੈ ਸਾਡੇ ਮੁੱਖ ਮੰਤਰੀ ਸਾਹਿਬ ਦਾ ਕਿ ਉਹਨਾਂ ਨੇ ਸਾਨੂੰ ਅਰਵਿੰਦ ਦਸ ਲੱਖ ਰੁਪਈਏ ਦਾ ਕਾਰਡ ਦਿੱਤਾ ਵੀ ਤੁਸੀਂ ਜਾਓ ਆਹ ਨੰਬਰ 'ਤੇ। ਅੱਜ ਹੀ ਇਹਨਾਂ ਦੀ ਵਾਈਫ ਦਾ ਫ੍ਰੈਕਚਰ ਹੋਇਆ ਹੋਇਆ ਸੀਗਾ, ਇਹ ਅੱਜ ਹੀ ਜਾ ਕੇ ਇਲਾਜ ਕਰਾ ਸਕਦੇ ਆ। ਇਹ ਕਿਸੇ ਇੰਸ਼ੋਰੈਂਸ ਸਕੀਮ ਨਹੀਂ ਹੈ, ਸਿਰਫ ਇਹਦੇ ਵਿੱਚ ਹੈ, ਕੋਈ ਏਜ ਦੀ ਲਿਮਿਟ ਨਹੀਂ ਹੈ। ਔਰ ਇਹ ਆਹ ਪਰਚੀ ਆ ਜੀ, ਇਹਨਾਂ ਨੇ ਆ ਕੇ ਪਰਚੀ ਕਢਾਈ ਆ ਅਤੇ ਇਹ ਜਿਹੜੀ ਪਰਚੀ ਹੈ, ਇਹ ਦਿਖਾ ਕੇ ਤੁਸੀਂ ਨਾਲ ਆਧਾਰ ਕਾਰਡ ਅਤੇ ਵੋਟਰ ਕਾਰਡ, ਆਹ ਤਿੰਨ ਡਾਕੂਮੈਂਟ ਦੇ ਨਾਲ ਤੁਸੀਂ ਆ ਕੇ ਦਸ ਲੱਖ ਦਾ ਮੁੱਖ ਮੰਤਰੀ ਸਿਹਤ ਯੋਜਨਾ ਦਾ ਜਿਹੜਾ ਕਾਰਡ ਉਹ ਆ ਕੇ ਇੱਥੋਂ ਬਣਾ ਕੇ ਲੈ ਜਾਓ। ਤੁਹਾਡੀ ਰਜਿਸਟ੍ਰੇਸ਼ਨ ਹੋ ਜਾਏਗੀ, ਤੁਸੀਂ ਐਲੀਜੀਬਲ ਹੋ ਗਏ, ਕਾਰਡ ਦੋ ਤੋਂ ਤਿੰਨ ਹਫ਼ਤੇ 'ਚ ਆਏਗਾ। ਉਹ ਇਸੇ ਤਰ੍ਹਾਂ ਸਾਡੇ ਜਿਹੜੇ ਵਲੰਟੀਅਰਸ ਆ, ਤੁਹਾਨੂੰ ਇਕੱਠੇ ਕਰਕੇ ਜਾਂ ਤੁਹਾਡੇ ਘਰ ਘਰ ਜਾ ਕੇ ਕਾਰਡ ਦੇ ਕੇ ਆਉਣਗੇ। ਇਹ ਇੱਕ ਬਹੁਤ ਵੱਡਾ ਰੈਵੋਲਿਊਸ਼ਨਰੀ, ਇਹੀ ਸਿਹਤ ਕ੍ਰਾਂਤੀ ਹੈ ਜੀ। ਪਹਿਲਾਂ ਮੁਹੱਲਾ ਕਲੀਨਿਕ ਹੈ ਜੀ ਪਟਿਆਲੇ ਦੇ ਵਿੱਚ, ਉਹਨਾਂ ਦੇ ਘਰ ਦੇ ਨੇੜੇ ਬਣਿਆ ਹੋਇਆ। ਉੱਥੋਂ ਜੇ ਖਾਂਸੀ, ਜ਼ੁਕਾਮ, ਬੁਖਾਰ, ਬਲੱਡ ਪ੍ਰੈਸ਼ਰ, ਸ਼ੂਗਰ ਦੀ ਦਵਾਈ ਉੱਥੇ ਲਓ, ਰੂਟੀਨ ਟੈਸਟ ਉੱਥੋਂ ਕਰਾਓ। ਜੇ ਇਨਡੋਰ ਜੇ ਕਿਤੇ ਦਾਖਲ ਹੋਣਾ ਕਿਸੇ ਨੇ, ਕੋਈ ਸੀਰੀਅਸ ਬਿਮਾਰੀ ਆ, ਤਾਂ ਤੁਸੀਂ ਦਸ ਲੱਖ ਦਾ ਇਲਾਜ ਜਾ ਕੇ ਜਦੋਂ ਮਰਜ਼ੀ ਕਰਾ ਸਕਦੇ ਹੋ।
ਸਰ, ਪਟਿਆਲੇ 'ਚ ਕਿੰਨੇ ਸੈਂਟਰ ਬਣਾਏ ਗਏ ਨੇ ਇਸ ਤਰ੍ਹਾਂ ਦੇ?
ਦੇਖੋ, ਇਹ ਤਕਰੀਬਨ ਤਕਰੀਬਨ ਸਾਡੀ ਜਿਹੜੀ ਕੋਸ਼ਿਸ਼ ਹੈ ਕਿ ਹਰ ਮੁਹੱਲੇ ਦੇ ਵਿੱਚ, ਹਰ ਵਾਰਡ ਦੇ ਵਿੱਚ, ਹਰ ਵਾਰਡ ਦੇ ਵਿੱਚ ਤਕਰੀਬਨ ਬਣ ਗਏ ਹੋਏ ਆ। ਹਰ ਪਿੰਡ ਦੇ ਵਿੱਚ ਸਾਡੀ ਕੋਸ਼ਿਸ਼ ਆ, ਜਿਹੜੇ ਵੱਡੇ ਪਿੰਡ ਆ ਉਹਨਾਂ ਦੇ ਵਿੱਚ ਬਣ ਗਏ ਹੈਗੇ ਆ। ਅਤੇ ਇਹ ਹੌਲੀ ਹੌਲੀ ਜਿਹੜਾ ਸਾਡਾ ਇਹਨਾਂ ਦਾ ਨੰਬਰ ਵੱਧਦਾ ਜਾਏਗਾ। ਮੇਰੇ ਖਿਆਲ ਛੇ ਕੁ ਹਜ਼ਾਰ ਹੈਗੇ ਆ, ਇਹਨਾਂ ਨੂੰ ਵਧਾ ਕੇ ਅਸੀਂ ਨੌ ਹਜ਼ਾਰ ਜਾਂ ਦਸ ਹਜ਼ਾਰ ਕਰਾਂਗੇ। ਸਾਰੇ ਪਿੰਡ ਕਵਰ ਹੋਣਗੇ ਔਰ ਸਾਰਿਆਂ ਦੀ ਵਾਰੀ ਆਏਗੀ, ਕਿਸੇ ਦੀ ਪਹਿਲਾਂ, ਕਿਸੇ ਦੀ ਬਾਅਦ ਵਿੱਚ। ਅਗਲੇ ਦੋ ਤਿੰਨ ਮਹੀਨੇ ਵਿੱਚ ਪੰਜਾਬ ਦੇ ਤਿੰਨ ਕਰੋੜ ਲੋਕਾਂ ਦੀ ਜੇਬ ਦੇ ਵਿੱਚ ਅਸੀਂ ਦਸ ਲੱਖ ਮੁੱਖ ਮੰਤਰੀ ਸਿਹਤ ਯੋਜਨਾ ਦਾ ਕਾਰਡ ਪਾ ਦਾਂਗੇ।
ਡਾਕਟਰ ਸਾਹਿਬ, ਜਿਸ ਤਰ੍ਹਾਂ ਪ੍ਰਾਈਵੇਟ ਕੰਪਨੀਆਂ ਦੀ ਇੰਸ਼ੋਰੈਂਸ ਕਰਾਈ ਹੋਈ ਹੈ ਲੋਕਾਂ ਨੇ, ਉਹਨਾਂ ਨੂੰ ਕੀ ਮੈਸੇਜ ਦੇ ਰਹੇ ਹੋ?
ਦੇਖੋ, ਉਹਨਾਂ ਨੇ ਜਿਹੜੀ ਪਹਿਲਾਂ ਕਰਾਈ ਹੋਈ, ਉਹਨਾਂ ਨੇ ਪ੍ਰੀਮੀਅਮ ਦਿੱਤਾ ਹੋਇਆ। ਹੁਣ ਜਿਹਨਾਂ ਨੇ ਦਸ ਲੱਖ ਤੱਕ ਇੰਸ਼ੋਰੈਂਸ ਲੈਣੀ ਆ, ਉਹਨਾਂ ਨੂੰ ਇੰਸ਼ੋਰੈਂਸ ਲੈਣ ਦੀ ਲੋੜ ਨਹੀਂ ਹੈ। ਹਾਂ, ਜਿਹੜੇ ਬੰਦੇ ਕੋਈ ਬਹੁਤ ਅਮੀਰ ਹੈਗੇ ਆ, ਜਿਨ੍ਹਾਂ ਨੇ ਕੋਈ ਕਰੋੜ ਦੀ ਜਾਂ ਹੋਰ ਲਈ ਹੋਈ ਆ, ਉਹਨਾਂ ਦਾ ਮੈਂ ਤਾਂ ਕਹੂੰਗਾ ਠੀਕ ਹੈ ਜੀ, ਗੁੱਡ ਵਿਸ਼ਿਜ਼ ਹੈ, ਚੰਗੀ ਗੱਲ ਹੈ, ਤੁਸੀਂ ਕਰਾਓ। ਸਾਡਾ ਜਿਹੜਾ ਮਕਸਦ ਹੈ, ਜਿਹੜਾ ਸਰਕਾਰ ਦਾ, ਮੁੱਖ ਮੰਤਰੀ ਭਗਵੰਤ ਮਾਨ ਦਾ, ਅਰਵਿੰਦ ਕੇਜਰੀਵਾਲ ਦਾ ਮਕਸਦ ਹੈ ਵੀ ਜਿਹੜੇ ਆਮ ਲੋਕ ਹੈ, ਜਿਹੜੇ ਇਹਨਾਂ ਗਲੀਆਂ 'ਚ ਰਹਿੰਦੇ ਆ, ਛੋਟੀਆਂ ਛੋਟੀਆਂ ਦੁਕਾਨਾਂ ਕਰਦੇ ਆ, ਜਿਹੜੇ ਖੇਤਾਂ ਦੇ ਵਿੱਚ ਕੰਮ ਕਰਦੇ ਆ, ਸਾਡੇ ਲਈ ਅਨਾਜ ਪੈਦਾ ਕਰਦੇ ਆ, ਫਲ ਸਬਜ਼ੀਆਂ ਪੈਦਾ ਕਰਦੇ ਆ, ਜਿਹੜੇ ਰੇਹੜੀਆਂ ਲੈ ਕੇ ਸਾਡੇ ਘਰਾਂ ਤੱਕ ਪਹੁੰਚਾਉਂਦੇ ਆ, ਜਿਹੜੇ ਸਾਡੇ ਮਕਾਨ ਬਣਾਉਂਦੇ ਆ, ਜਿਹੜੇ ਮਿਹਨਤਕਸ਼ ਆ, ਸਰਕਾਰੀ ਕਰਮਚਾਰੀ ਆ, ਪੈਨਸ਼ਨਰਸ ਆ, ਸਾਡਾ ਮਕਸਦ ਹੈ ਵੀ ਉਹਨਾਂ ਨੂੰ ਜਿਹੜੇ ਹੈਗੇ ਆ, ਜਿਹੜੇ ਆਮ ਬੰਦੇ ਆ, ਜਿਹੜੇ ਦਸਾਂ ਨੌਹਾਂ ਦੀ ਕਿਰਤ ਕਰਦੇ ਆ, ਉਹਨਾਂ ਨੂੰ ਅਸੀਂ ਦਸ ਲੱਖ ਦੀ ਇੰਸ਼ੋਰੈਂਸ ਦੇਣੀ ਆ। ਜਿਹੜੇ ਅਮੀਰ ਬੰਦੇ ਆ ਉਹ ਤਾਂ ਖਰੀਦ ਹੀ ਲੈਂਦੇ ਆ, ਉਹ ਤਾਂ ਵਿਦੇਸ਼ ਵੀ ਚਲੇ ਜਾਂਦੇ ਆ। ਸਾਡੇ ਪਹਿਲੇ ਪੋਲੀਟੀਸ਼ੀਅਨ ਵਿਦੇਸ਼ ਜਾਂਦੇ ਸੀ ਆਪਣਾ ਇਲਾਜ ਕਰਾਉਣ। ਅਤੇ ਸਾਡਾ ਮਕਸਦ ਹੈ ਵੀ ਜਿਹੜੇ ਮਿਹਨਤਕਸ਼ ਹੈ, ਕਿਸਾਨ, ਮਜ਼ਦੂਰ, ਕਰਮਚਾਰੀ, ਵਪਾਰੀ, ਅਸੀਂ ਉਹਨਾਂ ਦੀ ਜਿਹੜੀ ਦੇਖਭਾਲ ਕਰਨੀ ਆ। ਉਹਨਾਂ ਉਹਨਾਂ ਵਾਸਤੇ ਜਿਹੜੀ ਸਕੀਮ ਹੈ ਬਹੁਤ ਲਾਹੇਵੰਦ ਹੈ, ਇੱਕ ਵਰਦਾਨ ਹੈ ਉਹਨਾਂ ਵਾਸਤੇ। ਕਿਉਂਕਿ ਪਹਿਲਾਂ ਲੋਕ ਜਿਹੜਾ ਸੀਗਾ, ਜੇ ਜਿਹੜੀ ਇਹ ਇੰਸ਼ੋਰੈਂਸ ਜਿਹੜੀ ਹੈਗੀ ਆ, ਇਹਨਾਂ ਨੇ ਬੱਤੀ ਹਜ਼ਾਰ 'ਚ, ਕਿਸੇ ਨੇ ਤੇਤੀ ਹਜ਼ਾਰ 'ਚ ਲਈ ਆ, ਜੇ ਦੋ ਬੰਦਿਆਂ ਵਾਸਤੇ ਜੇ ਇਸ ਹਿਸਾਬ ਨਾਲ ਕੈਲਕੂਲੇਟ ਕਰੋਗੇ ਤਾਂ ਤੁਸੀਂ ਸਮਝ ਲਓ ਕਿ ਪੰਜਾਬ ਦੇ ਲੋਕਾਂ ਦਾ ਹਰ ਸਾਲ ਘੱਟੋ ਘੱਟ ਵੀ ਚਾਰ ਪੰਜ ਹਜ਼ਾਰ ਕਰੋੜ ਰੁਪਈਆ ਬਚੇਗਾ ਜੀ। ਅਤੇ ਉਹ ਪੈਸੇ ਆਪਣੇ ਉਹ ਆਪਣਾ ਘਰ ਬਣਾਉਣ ਲਈ, ਕੋਈ ਅਪਲਾਇੰਸ ਖਰੀਦਣ ਲਈ, ਆਪਣੇ ਬੱਚਿਆਂ ਦੀ ਪੜ੍ਹਾਈ ਵਾਸਤੇ, ਚੰਗੇ ਕੱਪੜਿਆਂ ਵਾਸਤੇ, ਟਰੈਵਲ ਕਰਨ ਵਾਸਤੇ, ਕੋਈ ਤੀਰਥ ਯਾਤਰਾ ਕਰਨ ਵਾਸਤੇ, ਕਿਸੇ ਹੋਰ ਕੰਮ ਲਈ ਵਰਤਣਗੇ ਉਹ।
ਡਾਕਟਰ ਸਾਹਿਬ, ਅ, ਠੀਕਰੀ ਵਾਲੇ ਅ, ਬੇਅਦਬੀ ਦੇ ਵਿੱਚ ਕਾਂਗਰਸ ਦਾ ਹੱਥ ਦੱਸਿਆ ਜਾ ਰਿਹਾ ਹੈ, ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ?
ਬੜਾ ਅਨਫੋਰਚੂਨੇਟ ਹੈ ਜੀ। ਮਤਲਬ ਦੇਖੋ, ਮੈਂ ਅਜੇ I leave it to the security forces ਕਿ ਉਹ ਜਿਹੜੀਆਂ ਡਿਟੇਲਸ ਦੇਣਗੇ। ਮੈਂ ਡਿਟੇਲ 'ਚ ਜਾਏ ਤੋਂ ਬਗੈਰ ਇਹ ਜਿਵੇਂ ਮੈਨੂੰ ਇਹ ਯਾਦ ਕਰਾਉਂਦਾ ਕਿ ਜਦੋਂ ਦੇਸ਼ ਆਜ਼ਾਦ ਹੋਇਆ ਸੀਗਾ, ਜੋ ਅਸੀਂ ਹਿਸਟਰੀ ਪੜ੍ਹਦੇ ਹੁੰਦੇ ਸੀ, ਜਦੋਂ india ਪਾਕਿਸਤਾਨ ਜਦੋਂ ਪਾਰਟੀਸ਼ਨ ਹੋਈ ਆ, ਉਦੋਂ ਆਹ ਸਾਰਾ ਕੁਛ ਹੁੰਦਾ ਹੁੰਦਾ ਸੀ ਕਿ ਵੀ ਰੈਗੂਲਰ ਬੇਸਿਸ ਦੇ ਉੱਤੇ ਵੀ ਕਿਤੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਜਾਂ ਜਿਹੜੇ ਹੈਗੇ ਆ ਆਪਣੇ ਹਿੰਦੂ ਆ, ਉਹਨਾਂ ਦੇ ਬਾਹਰ ਗਾਂ ਗਾਂ ਨੂੰ ਮਾਰ ਕੇ ਜਾਂ ਉਹਦੀ ਪੂਛ ਗੇਰਤੀ, ਅਤੇ ਜਿਹੜੇ ਮੁਸਲਮਾਨ ਆ ਉੱਥੇ ਸੂਰ ਨੂੰ ਮਾਰ ਕੇ ਗੇਰਤਾ ਜਾਂ ਉਹਦੀ ਪੂਛ ਗੇਰਤੀ ਕੱਟ ਕੇ ਜਾਂ ਉਹਦੇ ਕੰਨ ਵੱਢ ਕੇ ਗੇਰਤੇ। ਇਹ ਸਮਾਜ ਦੇ ਵਿੱਚ ਡਿਸਕੋਰਡ ਕਰਨ ਦੇ ਇਹ ਜਿਹੜਾ ਵੀ ਬੰਦਾ ਕਰ ਰਿਹਾ, ਬਹੁਤ ਘਿਨਾਉਣੀ ਹਰਕਤ ਕਰ ਰਿਹਾ। ਪੰਜਾਬ ਦੇ ਲੋਕਾਂ ਨੇ ਬਹੁਤ ਸੰਤਾਪ ਹੋ ਗਿਆ ਔਰ ਉਹ ਸਿਆਣੇ ਹੋ ਚੁੱਕੇ ਆ ਅਤੇ ਉਹ ਜਿਹੜੇ ਇਹੋ ਜਿਹੇ ਬੰਦੇ ਆ, ਬੈਡ ਐਲੀਮੈਂਟਸ ਆ, ਉਹ ਫੜੀ ਫੜੇ ਜਾ ਰਹੇ ਆ ਸਾਰੇ ਜੀ। ਜਦੋਂ ਦੀ ਸਾਡੀ ਸਰਕਾਰ ਆਈ ਆ, ਮੈਂ ਨਹੀਂ ਕਹਿੰਦਾ ਬੇਅਦਬੀ ਨਹੀਂ ਹੋਈ, ਬਟ ਕੋਈ ਵੀ ਬੇਅਦਬੀ ਕਰਨ ਵਾਲਾ ਉਸ ਤੋਂ ਬਾਅਦ ਬਚਿਆ ਨਹੀਂ। ਉਹਨਾਂ ਨੂੰ ਸਾਰਿਆਂ ਨੂੰ ਫੜ ਕੇ ਅਸੀਂ ਨਾਲ ਦੀ ਨਾਲ ਜਿਹੜਾ ਵੀ crime ਹੋ ਰਿਹਾ, ਇਹ not only ਕਿ ਜੀ ਜਿਹੜੀ ਬੇਅਦਬੀਆਂ ਕੀਤੀਆਂ ਜਾ ਰਹੀਆਂ, ਜਿਵੇਂ ਥ੍ਰੈਟ ਕਾਲਸ ਆ, ਕਦੇ ਕਿਸੇ ਸਕੂਲ 'ਚ, ਕਦੇ ਕਿਸੇ ਮਤਲਬ ਉਹਦੇ 'ਚ, ਮਤਲਬ ਇਹ ਵੀ ਜਿਹੜੇ ਬੰਦੇ ਜਿਹੜੇ ਬਾਹਰ ਬੈਠੇ ਹੋਏ ਆ, ਉਹ ਵੀ ਆਇਡੈਂਟੀਫਾਈ ਕਰ ਲਏ ਆ। ਸੱਠ ਦੇ ਕਰੀਬ ਗੈਂਗਸਟਰ ਆ ਜਿਹੜੇ ਕੈਨੇਡਾ 'ਚ, ਅਮਰੀਕਾ 'ਚ, ਹੋਰ ਜਿਹੜੇ ਗਲਫ ਕੰਟਰੀ 'ਚ ਬੈਠੇ ਹੋਏ, ਉਹਨਾਂ ਨੂੰ ਵੀ ਆਇਡੈਂਟੀਫਾਈ ਕਰ ਲਿਆ, ਉਹਨਾਂ ਨੂੰ ਵੀ ਘੜੀਸ ਕੇ ਲੈ ਕੇ ਆਵਾਂਗੇ। ਅਸੀਂ ਇਹ ਹਾਲਾਤ ਨੂੰ ਕਾਬੂ ਕਰਾਂਗੇ। ਔਰ ਜਿਸ ਜਿਸ ਤਰ੍ਹਾਂ ਅਸੀਂ ਅੱਛਾ ਕੰਮ ਕਰ ਰਹੇ ਹਾਂ, ਸਿਹਤ ਸਹੂਲਤਾਂ ਅੱਛੀਆਂ ਕਰ ਰਹੇ ਹਾਂ, ਐਜੂਕੇਸ਼ਨ ਅੱਛੀਆਂ ਕਰ ਰਹੇ ਹਾਂ, ਲੋਕਾਂ ਨੂੰ ਨੌਕਰੀਆਂ ਦੇ ਰਹੇ ਹਾਂ, ਇਹਨਾਂ ਨੂੰ ਹਜ਼ਮ ਨਹੀਂ ਹੋ ਰਿਹਾ। ਇਹਨਾਂ ਨੂੰ ਲੱਗਦਾ ਕਿ ਸਾਡਾ ਤਾਂ ਚਾਂਸ ਗਿਆ ਸੀ ਤਾਂ ਮੁੜ ਕੇ ਤਾਂ ਮੁੱਖ ਮੰਤਰੀ ਬਣਨ ਪਿੱਛੇ ਲੜਦੇ ਆ। ਜਿਹੜੇ ਮੁੱਖ ਮੰਤਰੀ ਦੀ ਮਤਲਬ ਕੁਰਸੀ ਪਿੱਛੇ ਇੱਕ ਦੂਜੇ ਦੀ ਪੱਗ ਨੂੰ ਹੱਥ ਕਈ ਖੜ੍ਹੇ ਆ, ਇੱਕ ਦੂਜੇ ਦੀਆਂ ਲੱਤਾਂ ਖਿੱਚ ਰਹੇ ਆ, ਉਹਨਾਂ ਤੋਂ ਕੀ ਐਕਸਪੈਕਟ ਕਰਦੇ ਆ ਪੰਜਾਬ ਦੇ ਲੋਕ? ਅਤੇ ਅਸੀਂ ਆਪਣਾ ਕੰਮ 'ਤੇ ਧਿਆਨ, ਅਸੀਂ ਆਪਣਾ ਕੰਮ ਵੀ ਕਰਾਂਗੇ, ਜਿਹੜੇ ਗੈਂਗਸਟਰ ਆ ਇਹਨਾਂ ਦਾ ਵੀ ਹਿਸਾਬ ਕਿਤਾਬ ਕਰਾਂਗੇ, ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਦਾ ਵੀ ਹਿਸਾਬ ਕਿਤਾਬ ਕਰਾਂਗੇ। ਅਸੀਂ ਆਪਣੇ ਬੱਚਿਆਂ ਨੂੰ ਨਸ਼ੇ 'ਚੋਂ ਵੀ ਕੱਢਾਂਗੇ ਔਰ ਜਿਹੜੀ ਇਹ ਵਾਇਲੈਂਸ ਦਾ ਸਾਈਕਲ ਇਹਨਾਂ ਨੇ ਚਲਾਇਆ ਹੈ ਉਹਦੇ 'ਚੋਂ ਵੀ ਕੱਢਾਂਗੇ, ਬੇਅਦਬੀ ਵਾਲੇ 'ਚੋਂ ਵੀ ਕੱਢਾਂਗੇ।
ਛੱਬੀ ਜਨਵਰੀ ਤੋਂ ਪਹਿਲੇ ਹੀ ਬਲਾਸਟ ਹੋ ਗਏ ਨੇ, ਅ, ਹੁਣ ਤਾਜ਼ਾ।